ਬੂਟ ਲੈਣ ਆਏ ਮੁੰਡਿਆਂ ਦਾ ਵੱਡਾ ਕਾਰਾ, ਬੂਟਾਂ ਦੇ ਨਾਲ ਨਾਲ ਦੁਕਾਨ ਵੀ ਲੁੱਟ ਲੈ ਗਏ। ਜੀ ਹਾਂ, ਬਟਾਲਾ ਦੇ ਖਜੂਰੀ ਗੇਟ ਇਲਾਕੇ ਦੀ ਇਹ ਘਟਨਾ ਹੈ, ਜਿੱਥੇ ਨਵੇਂ ਬੂਟ ਲੈਣ ਦੇ ਬਹਾਨੇ ਤਿੰਨ ਅਣਪਛਾਤੇ ਨੌਜਵਾਨ ਬੂਟਾਂ ਦੀ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਮੇਚ ਵਾਲੇ ਬੂਟਾਂ ਦੇ ਸਮੇਤ ਦੁਕਾਨ ਲੁੱਟ ਲੈ ਜਾਂਦੇ ਨੇ। ਨਵੇਂ ਬੂਟ ਪੈਰਾਂ 'ਚ ਪਾ ਕੇ ਦੇਖ ਰਹੇ ਹੁੰਦੇ ਨੇ, ਪਰ ਅਜੇ ਤੱਕ ਦੁਕਾਨ ਮਾਲਕ ਇਹਨਾਂ ਨੌਜਵਾਨਾਂ ਦੀ ਨੀਅਤ ਤੋਂ ਅਣਜਾਣ ਸੀ। ਜੀ ਹਾਂ, ਬੂਟਾਂ ਦੀ ਦੁਕਾਨ ਤੋਂ ਹੀ ਪੈਰਾਂ 'ਚ ਪਾਏ ਨਵੇਂ ਬੂਟਾਂ ਦੇ ਸਮੇਤ ਉਸੇ ਦੁਕਾਨ 'ਚ ਡਾਕਾ ਮਾਰ ਲੈ ਜਾਂਦੇ ਨੇ ਨੌਜਵਾਨ। ਸੀਸੀਟੀਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਵੇਂ ਬੂਟਾਂ ਦੇ ਸਮੇਤ ਪੈਰਾਂ 'ਚ ਪਾ ਕੇ ਹੀ ਫਰਾਰ ਹੋ ਜਾਂਦੇ ਨੇ ਚੋਰ ਤੇ ਜਾਂਦੇ ਜਾਂਦੇ ਦੁਕਾਨਦਾਰ ਦੇ ਹੱਥੋਂ ਕਰੀਬ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਵੀ ਖੋਹ ਕੇ ਲੈ ਜਾਂਦੇ ਨੇ।
ਸਵਾ ਚਾਰ, ਸਾਢੇ ਚਾਰ ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਦਿਓ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡੇ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਉਹ, ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜੇ ਮੈਨੂੰ ਲੱਗ ਰਹੇ ਥੋੜੇ ਉਸ ਹਿਸਾਬ ਨਾਲ, ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ, ਉਹ ਫੜ। ਇੰਨੇ ਨੂੰ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਤੇ ਦੋ ਜਣੇ ਬਾਹਰ ਨਿਕਲ ਗਏ ਨੇ, ਇੱਕ ਇਹਨੇ ਮੈਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪਰ ਉਹ ਕਹਿੰਦਾ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇਹਨੂੰ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣਦਾ ਪਿਆ ਮੈਂ ਪੈਸੇ, ਤੇ ਮੈਂ ਇੱਕ ਇੱਕ ਵਾਰ ਨੂੰ ਫੋਨ ਲਾਇਆ, ਮੇਰਾ ਧਿਆਨ ਨਹੀਂ ਉਹਨਾਂ ਮੈਨੂੰ ਲੱਗਾ ਵੀ ਅੱਛਾ ਨਿਕਲਣ ਲੱਗੇ। ਉਹ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਹੋਏ, ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ ਸੀ?
ਭਾਜੀ ਚੌਦਾਂ ਪੰਦਰਾਂ ਹਜ਼ਾਰ ਰੁਪਏ ਆਏ ਕੋਈ ਨੀਅਰ ਅਬਾਊਟ। ਮੈਂ ਜਦ ਗਿਣਿਆ ਗਿਣਿਆ ਸੀ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਏ ਆਏ।
ਜਿਹੜੇ ਫੋਟੋ ਕਿੰਨੇ ਕੁ ਦੇ?
ਬੂਟ ਵੀ ਭਾਜੀ ਜਿਹੜੇ ਹੈਗੇ ਪੱਚੀ ਛੱਬੀ ਸੌ ਰੁਪਏ ਦੇ।
ਕਿੰਨੇ ਜਣੇ ਸੀ ਹੁਲੀਆ ਸੀ?
ਤਿੰਨ ਜਣੇ ਸੀ, ਇੱਕ ਵੀਰ ਨੇ ਆਈ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਾਲੀ ਚੌੜਾ ਪਾਇਆ ਨੀਲਾ, ਤੇ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ, ਦੂਜੇ ਬੰਨਿਆ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਕਿ।
ਮੂੰਹ ਮੂੰਹ ਬੰਨੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲ੍ਹਿਆ ਹੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ੍ਹ ਲਿਆ, ਤੀਜੇ ਨੇ ਜਿਹੜੇ ਜਿਹੜਾ ਭੱਜਿਆ ਪੈਸੇ ਖੋਹ ਕੇ ਉਹਨੇ ਮੂੰਹ ਨਹੀਂ ਬੰਨਿਆ ਹੋਇਆ।
ਭਾਜੀ ਕੀ
ਤੇਰੀ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਆ, ਦਿਨ ਦਿਹਾੜੇ ਹਰ ਲੁੱਟਾਂ ਖੋਹਾਂ ਹੁੰਦੀਆਂ ਸੀ, ਮੰਨ ਲਓ ਰਾਤ ਦੇ ਨੌ ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜੇ ਤੇ ਯਾਰ ਹਥਿਆਰ ਹੀ ਨਾ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ ਕਾਹਤੇ ਆਏ ਸੀ ਇਹ?
ਸਪਲੈਂਡਰ ਮੋਟਰਸਾਈਕਲ ਤੇ ਉਹਨਾਂ ਕੋਲ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਤੇ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਰ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਨੂੰ ਹੱਥ ਲਾਈ ਜਾਂਦੇ, ਮੈਂ ਵੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਉਹਨਾਂ ਕੋਲ ਤੇ ਜਾਣ ਕੇ ਦਾ।
ਭਾਜੀ ਕਾਹਦੀ ਕਾਹਦੀ ਦੁਕਾਨ ਉਹ ਕਿੰਨੀ ਦਿਨ ਤੋਂ ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ ਮੈਨੂੰ ਇੱਥੇ ਡੇਢ ਸਾਲ ਹੋ ਗਿਆ ਜਗ੍ਹਾ ਦੁਕਾਨ, ਇਹ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂਰ ਹੈ ਭਾਜੀ ਦੁਕਾਨ ਦਾ ਨਾਮ।
ਬੂਟ ਲੈਣ ਆਏ ਮੁੰਡਿਆਂ ਦਾ ਵੱਡਾ ਕਾਰਾ, ਬੂਟਾਂ ਦੇ ਨਾਲ ਨਾਲ ਦੁਕਾਨ ਵੀ ਲੁੱਟ ਲੈ ਗਏ। ਜੀ ਹਾਂ, ਬਟਾਲਾ ਦੇ ਖਜੂਰੀ ਗੇਟ ਇਲਾਕੇ ਦੀ ਇਹ ਘਟਨਾ ਹੈ, ਜਿੱਥੇ ਨਵੇਂ ਬੂਟ ਲੈਣ ਦੇ ਬਹਾਨੇ ਤਿੰਨ ਅਣਪਛਾਤੇ ਨੌਜਵਾਨ ਬੂਟਾਂ ਦੀ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਮੇਚ ਵਾਲੇ ਬੂਟਾਂ ਦੇ ਸਮੇਤ ਦੁਕਾਨ ਲੁੱਟ ਲੈ ਜਾਂਦੇ ਨੇ। ਨਵੇਂ ਬੂਟ ਪੈਰਾਂ 'ਚ ਪਾ ਕੇ ਦੇਖ ਰਹੇ ਹੁੰਦੇ ਨੇ, ਪਰ ਅਜੇ ਤੱਕ ਦੁਕਾਨ ਮਾਲਕ ਇਹਨਾਂ ਨੌਜਵਾਨਾਂ ਦੀ ਨੀਅਤ ਤੋਂ ਅਣਜਾਣ ਸੀ। ਜੀ ਹਾਂ, ਬੂਟਾਂ ਦੀ ਦੁਕਾਨ ਤੋਂ ਹੀ ਪੈਰਾਂ 'ਚ ਪਾਏ ਨਵੇਂ ਬੂਟਾਂ ਦੇ ਸਮੇਤ ਉਸੇ ਦੁਕਾਨ 'ਚ ਡਾਕਾ ਮਾਰ ਲੈ ਜਾਂਦੇ ਨੇ ਨੌਜਵਾਨ। ਸੀਸੀਟੀਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਵੇਂ ਬੂਟਾਂ ਦੇ ਸਮੇਤ ਪੈਰਾਂ 'ਚ ਪਾ ਕੇ ਹੀ ਫਰਾਰ ਹੋ ਜਾਂਦੇ ਨੇ ਚੋਰ ਤੇ ਜਾਂਦੇ ਜਾਂਦੇ ਦੁਕਾਨਦਾਰ ਦੇ ਹੱਥੋਂ ਕਰੀਬ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਵੀ ਖੋਹ ਕੇ ਲੈ ਜਾਂਦੇ ਨੇ।
ਸਵਾ ਚਾਰ, ਸਾਢੇ ਚਾਰ ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜਿਓ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡੇ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਇਹ ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜੇ ਮੈਨੂੰ ਲੱਗ ਰਹੇ ਥੋੜੇ ਉਸ ਹਿਸਾਬ ਨਾਲ, ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ, ਉਹ ਫੜ। ਇੰਨੇ ਨੂੰ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਤੇ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਇਹਨੇ ਮੈਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪਰ ਉਹ ਕਹਿੰਦਾ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇਹਨੂੰ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣਦਾ ਪਿਆ ਮੈਂ ਪੈਸੇ, ਤੇ ਮੈਂ ਇੱਕ ਇੱਕ ਵਾਰ ਨੂੰ ਫੋਨ ਲਾਇਆ, ਮੇਰਾ ਧਿਆਨ ਨਹੀਂ ਉਹਨਾਂ ਮੈਨੂੰ ਲੱਗਾ ਵੀ ਅੱਛਾ ਨਿਕਲਣ ਲੱਗੇ। ਉਹ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਹੋਏ, ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ ਸੀ?
ਭਾਜੀ ਚੌਦਾਂ ਪੰਦਰਾਂ ਹਜ਼ਾਰ ਰੁਪਏ ਆਏ ਕੋਈ ਨੀਅਰ ਅਬਾਊਟ। ਮੈਂ ਜਦ ਗਿਣਿਆ ਗਿਣਿਆ ਸੀ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਏ ਆਏ।
ਜਿਹੜੇ ਫੋਟੋ ਕਿੰਨੇ ਕੁ ਦੇ?
ਬੂਟ ਵੀ ਭਾਜੀ ਜਿਹੜੇ ਹੈਗੇ ਪੱਚੀ ਛੱਬੀ ਸੌ ਰੁਪਏ ਦੇ।
ਕਿੰਨੇ ਜਣੇ ਹੋਈ ਆ?
ਤਿੰਨ ਜਣੇ ਸੀ, ਇੱਕ ਵੀਰ ਨੇ ਆਈ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਾਲੀ ਚੌੜਾ ਪਾਇਆ ਨੀਲਾ, ਤੇ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ, ਦੂਜੇ ਬੰਨਿਆ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਕਿ।
ਮੂੰਹ ਮੂੰਹ ਬੰਨੇ ਦੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ, ਬਾਹਰ ਜਾ ਕੇ ਦੋ ਜਣਾ ਮੂੰਹ ਬੰਨ ਲਿਆ, ਤੀਜੇ ਨੇ ਜਿਹੜੇ ਜਿਹੜਾ ਭੱਜਿਆ ਪੈਸੇ ਖੋਹ ਕੇ, ਉਹਨੇ ਮੂੰਹ ਨਹੀਂ ਬੰਨਿਆ ਹੋਇਆ।
ਭਾਜੀ ਕੀ?
ਤੇਰੀ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਆ, ਦਿਨ ਦਿਹਾੜੇ ਹਰ ਲੁੱਟਾਂ ਖੋਹਾਂ ਹੁੰਦੀਆਂ ਸੀ। ਮੰਨ ਲਓ ਰਾਤ ਦੇ ਨੌ ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨੀ ਲੱਗਦਾ ਸੇਫ। ਜੇ ਤੇ ਯਾਰ ਹਥਿਆਰ ਹੀ ਨਾ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ, ਕਰਦੇ ਆਏ ਸੀ?
ਸਪਲੈਂਡਰ ਮੋਟਰਸਾਈਕਲ ਤੇ ਉਹਨਾਂ ਕੋਲ, ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਤੇ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਰ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਨੂੰ ਹੱਥ ਲਾਈ ਜਾਂਦੇ, ਮੈਂ ਵੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਉਹਨਾਂ ਕੋਲ ਤੇ ਜਾਣ ਕੇ ਦਾ।
ਭਾਜੀ, ਕਾਹਦੀ ਕਾਹਦੀ ਦੁਕਾਨ ਉਹ ਕਿੰਨੀ ਦਿਨ ਤੋਂ ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ ਮੈਨੂੰ ਇੱਥੇ ਡੇਢ ਸਾਲ ਹੋ ਗਿਆ ਜਗ੍ਹਾ ਦੁਕਾਨ, ਇਹ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂਰ ਹੈ ਭਾਜੀ ਦੁਕਾਨ ਦਾ ਨਾਮ।